ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Asia TV. ਮੈਂ ਪਰਮੀਤ ਸਿੰਘ ਬਾਠ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਹੋ ਸਕਦਾ ਕਿ ਤੁਸੀਂ ਜਾਂ ਤੁਹਾਡੇ ਪਰਿਵਾਰ, ਰਿਸ਼ਤੇਦਾਰਾਂ ਦੇ ਵਿੱਚੋਂ ਵੀ ਕੋਈ ਇਸ ਠੱਗੀ ਦਾ ਸ਼ਿਕਾਰ ਹੋਇਆ ਹੋਵੇ। ਜਿਹੜੀ ਠੱਗੀ ਕੋਈ ਨਵੀਂ ਨਹੀਂ, ਪਿਛਲੇ ਕਈ ਸਾਲਾਂ ਤੋਂ ਲਗਾਤਾਰ ਚੱਲਦੀ ਹੈ, ਪਰ ਜਿਹੜਾ ਬੰਦਾ ਇਸ ਠੱਗੀ ਦਾ ਸ਼ਿਕਾਰ ਹੁੰਦਾ, ਉਹਦੇ ਲਈ ਇਹ ਠੱਗੀ ਨਵੀਂ ਹੁੰਦੀ ਹੈ। ਅੱਜ ਦੇ ਇਸ ਪ੍ਰੋਗਰਾਮ ਦਾ ਮਕਸਦ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੂੰ ਵੀ ਇਸ ਠੱਗੀ ਤੋਂ ਬਚਾਉਣ ਦਾ ਹੈ ਕਿ ਅਸੀਂ ਕਿਵੇਂ ਬਚ ਸਕਦੇ ਹਾਂ। ਇਹ ਠੱਗੀ ਕੀ ਹੈ? ਇਹ ਠੱਗੀ ਹੈ ਡਿਜੀਟਲ ਅਰੈਸਟ ਦੇ ਨਾਂ ਤੇ ਹੁੰਦੀ। ਹੁਣ ਡਿਜੀਟਲ ਅਰੈਸਟ ਬੜਾ ਅਜੀਬੋ-ਗਰੀਬ ਸ਼ਬਦ ਹੈ। ਅਰੈਸਟ ਤਾਂ ਠੀਕ ਹੈ, ਗ੍ਰਿਫਤਾਰੀ ਠੀਕ ਹੈ, ਸਮਝ ਆਉਂਦੀ ਹੈ ਕਿ ਪੁਲਿਸ ਆਉਂਦੀ ਹੈ, ਸਰਕਾਰ ਦੇ ਕੋਈ ਅਧਿਕਾਰੀ ਕਰਮਚਾਰੀ ਆਉਂਦੇ ਨੇ, ਕਿਸੇ ਨੂੰ ਫੜ ਕੇ ਲੈ ਜਾਂਦੇ ਨੇ। ਪਰ ਡਿਜੀਟਲ ਅਰੈਸਟ ਕੀ ਹੋਈ? ਜਿਹਦੇ ਵਿੱਚ ਫਿਜ਼ੀਕਲੀ ਨਾ ਤਾਂ ਕੋਈ ਸਰਕਾਰੀ ਕਰਮਚਾਰੀ, ਨਾ ਕੋਈ ਪੁਲਿਸ ਵਾਲਾ, ਨਾ ਕੋਈ ਸਾਈਬਰ ਕ੍ਰਾਈਮ ਵਾਲਾ, ਨਾ ਕੋਈ ਕ੍ਰਾਈਮ ਬ੍ਰਾਂਚ ਵਾਲਾ, ਨਾ ਕੋਈ ਸੀਬੀਆਈ ਵਾਲਾ, ਨਾ ਕੋਈ ਈਡੀ ਵਾਲਾ, ਕੋਈ ਵੀ ਆਉਂਦਾ ਨਹੀਂ ਤੁਹਾਡੇ ਕੋਲੇ, ਪਰ ਫਿਰ ਵੀ ਤੁਸੀਂ ਗ੍ਰਿਫਤਾਰ ਹੋ ਜਾਂਦੇ ਹੋ। ਉਹ ਡਿਜੀਟਲ ਅਰੈਸਟ ਹੈ। ਇਹਦੇ ਲੱਖਾਂ ਕੇਸ ਪਿਛਲੇ ਕੁਝ ਇੱਕ ਵਰਿਆਂ ਦੇ ਵਿੱਚ ਭਾਰਤ 'ਚ ਆਏ, ਲੱਖਾਂ ਕਰੋੜ ਰੁਪਏ ਲੋਕਾਂ ਤੋਂ ਠੱਗ ਲਏ ਗਏ। ਹੁੰਦਾ ਕੁਝ ਨਹੀਂ, ਸਿਰਫ ਤੁਹਾਨੂੰ ਇੰਨਾ ਬੁਰੇ ਤਰੀਕੇ ਡਰਾ ਲਿਆ ਜਾਂਦਾ, ਇੰਨਾ ਬੁਰੇ ਤਰੀਕੇ ਧਮਕਾ ਲਿਆ ਜਾਂਦਾ, ਤੁਹਾਨੂੰ ਮਹਿਸੂਸ ਕਰਾ ਦਿੱਤਾ ਜਾਂਦਾ ਕਿ ਤੁਸੀਂ ਜਾਂ ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਬਹੁਤ ਵੱਡੇ ਖਤਰੇ ਦੇ ਵਿੱਚੋਂ, ਤਾਂ ਜੇ ਤੁਸੀਂ ਸਾਡੀ ਗੱਲ ਨਾ ਮੰਨੀ ਤਾਂ ਤੁਹਾਡੀ ਜ਼ਿੰਦਗੀ ਹੀ ਤਬਾਹ ਹੋ ਜਾਏਗੀ। ਜ਼ਿੰਦਗੀ ਤਾਂ ਤਬਾਹ ਨਹੀਂ ਹੁੰਦੀ, ਪਰ ਤੁਸੀਂ ਵਿੱਤੀ ਤੌਰ ਦੇ ਉੱਤੇ ਤਬਾਹ ਹੋ ਜਾਂਦੇ ਹੋ। ਹੁਣ ਡਿਜੀਟਲ ਅਰੈਸਟ ਆਖਰਕਾਰ ਹੈ ਕੀ? ਇਹਦੇ ਨਾਲ ਲੋਕ ਠੱਗੀ ਦਾ ਸ਼ਿਕਾਰ ਕਿਵੇਂ ਹੁੰਦੇ ਆ? ਭਾਰਤ ਭਰ ਦੇ ਵਿੱਚ, Punjab ਭਰ ਦੇ ਵਿੱਚ ਇਹ ਮਾਮਲੇ ਸਾਹਮਣੇ ਆਏ। ਚੰਡੀਗੜ੍ਹ, ਪਟਿਆਲਾ, ਲੁਧਿਆਣਾ, ਅੰਮ੍ਰਿਤਸਰ, ਛੋਟੇ-ਛੋਟੇ ਸ਼ਹਿਰ, ਛੋਟੇ-ਛੋਟੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਪੰਜਾਬੀ ਠੱਗੀ ਦਾ ਸ਼ਿਕਾਰ ਹੋਏ। ਪੜ੍ਹੇ ਲਿਖੇ ਵੀ, ਕੋਈ ਮੈਨੇਜਰ ਰਿਟਾਇਰ, ਕੋਈ ਕਿਸੇ ਅਹੁਦੇ ਤੋਂ ਰਿਟਾਇਰ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹਦੇ ਸੰਬੰਧੀ ਜਾਣਨਾ ਜ਼ਰੂਰੀ ਹੈ ਤੇ ਅੱਗੋਂ ਬਾਕੀਆਂ ਨੂੰ ਦੱਸਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹੋ ਸਕਦਾ ਕਿ ਆਪਣਾ ਇਹ ਪ੍ਰੋਗਰਾਮ ਸਾਰਿਆਂ ਤੱਕ ਨਾ ਵੀ ਅੱਪੜੇ, ਸੋ ਅਸੀਂ ਘੱਟੋ ਘੱਟ ਇਹਦੀ ਜਾਣਕਾਰੀ ਦਈਏ। ਹੁਣ ਹੋਇਆ ਕੀ, ਠੱਗੀ ਹੁੰਦੀ ਕਿਵੇਂ ਹੈ? ਅਚਾਨਕ ਤੁਹਾਨੂੰ WhatsApp ਤੇ ਕਾਲ ਆਉਂਦੀ ਹੈ। ਉਹ ਕਾਲ ਆਡੀਓ ਵੀ ਹੋ ਸਕਦੀ ਹੈ, ਉਹ ਕਾਲ ਵੀਡੀਓ ਵੀ ਹੋ ਸਕਦੀ ਹੈ। ਤੁਹਾਨੂੰ ਫੋਨ ਦੇ ਉੱਤੇ ਵੀ ਕਾਲ ਆ ਸਕਦੀ ਹੈ। ਤੁਹਾਨੂੰ ਹੋਰ ਵੀ ਸੋਸ਼ਲ ਮੀਡੀਆ ਦੇ ਕਿਸੇ ਢੰਗ ਤਰੀਕੇ ਦੇ ਨਾਲ ਜਾਂ ਤਕਨੀਕ ਦੇ ਆਧੁਨਿਕ ਕਿਸੇ ਮਾਧਿਅਮ ਦੇ ਨਾਲ ਜਿਹਦੀ ਤੁਸੀਂ ਵਰਤੋਂ ਕਰਦੇ ਹੋ, ਤੁਹਾਨੂੰ ਕਾਲ ਆ ਸਕਦੀ ਹੈ। ਤੇ ਜਿਹੜਾ ਬੰਦਾ ਕਾਲ ਕਰੇਗਾ, ਜੇ ਆਡੀਓ ਕਾਲ ਦੇ ਉੱਤੇ ਹੈ ਤੇ ਉਹ ਤੁਹਾਨੂੰ ਆਖੇਗਾ 4, 5, 6 ਚੀਜ਼ਾਂ ਕਿ ਜਾਂ ਤਾਂ ਇਹ ਆਖ ਸਕਦਾ ਹੈ ਕਿ ਤੁਹਾਡੇ ਪਰਿਵਾਰ ਦਾ ਕੋਈ ਜੀ ਬਹੁਤ ਵੱਡੇ ਖਤਰੇ ਦੇ ਵਿੱਚ ਹੈ, ਉਹਨੇ ਕੋਈ ਬਹੁਤ ਵੱਡਾ ਕ੍ਰਾਈਮ ਕਰ ਲਿਆ ਹੈ, ਜੇ ਤੁਸੀਂ ਉਹਨੂੰ ਬਚਾਉਣਾ ਹੈ ਤਾਂ ਮੇਰੀ ਗੱਲ ਮੰਨੋ। ਜਾਂ ਹੋ ਸਕਦਾ ਹੈ ਉਹ ਤੁਹਾਨੂੰ ਇਹ ਆਖੇ ਕਿ ਤੁਸੀਂ ਬਹੁਤ ਵੱਡੀ ਪੱਧਰ ਦੇ ਉੱਤੇ ਮਨੀ ਲਾਂਡਰਿੰਗ ਦੇ ਕੇਸ ਦੇ ਵਿੱਚ ਫਸ ਚੁੱਕੇ ਹੋ, ਤੁਹਾਡੇ ਤੇ FIR ਦਰਜ ਹੋ ਚੁੱਕੀ ਹੈ, ਤੁਹਾਡੀ ਜਾਂਚ ਚੱਲ ਰਹੀ ਹੈ। ਜਾਂ ਇਹ ਵੀ ਆਖਿਆ ਜਾ ਸਕਦਾ ਹੈ ਕਿ ਤੁਹਾਡੇ ਵਾਰੰਟ ਜਾਰੀ ਹੋ ਚੁੱਕੇ ਨੇ, ਜਾਂ ਇਹ ਵੀ ਆਖਿਆ ਜਾ ਸਕਦਾ ਹੈ ਕਿ ਤੁਹਾਡੇ ਨਾਮ ਦੇ ਉੱਤੇ ਜਿਹੜਾ ਮੋਬਾਈਲ ਨੰਬਰ ਚੱਲ ਰਿਹਾ ਹੈ, ਉਸ ਮੋਬਾਈਲ ਨੰਬਰ ਦੇ ਉੱਤੋਂ ਕੁਝ ਐਸੀਆਂ ਗਤੀਵਿਧੀਆਂ ਹੋਈਆਂ ਨੇ ਜਿਹਦੇ ਕਰਕੇ ਤੁਹਾਡੇ ਤੇ ਪਰਚਾ ਕਰ ਦਿੱਤਾ ਗਿਆ, ਤੁਹਾਡੇ ਤੇ FIR ਕਰ ਦਿੱਤੀ ਗਈ ਹੈ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ। ਜਾਂ ਜਿਹੜੇ ਕਾਰੋਬਾਰ ਕਰਦੇ ਨੇ ਲੋਕ, ਉਹਨਾਂ ਨੂੰ ਇੱਥੋਂ ਤੱਕ ਵੀ ਆਖਿਆ ਜਾਂਦਾ ਹੈ ਕਿ ਤੁਹਾਡੀ ਜਿਹੜੀ ਸ਼ਿਪਮੈਂਟ ਵਿਦੇਸ਼ ਨੂੰ ਜਾਣੀ ਸੀ ਜਾਂ ਵਿਦੇਸ਼ ਨੂੰ ਆਉਣੀ ਸੀ, ਉਹਦੇ ਵਿੱਚੋਂ ਡਰੱਗ ਮਿਲਿਆ। ਜੇ ਇਹ ਵੀ ਆਖਿਆ ਜਾ ਸਕਦਾ ਕਿ ਉੱਥੇ ਕਸਟਮ ਅਧਿਕਾਰੀਆਂ ਨੇ ਫੜ ਲਈ ਹੈ ਤੇ ਉਹ ਜੇ ਤੁਸੀਂ ਨਾ ਛਡਵਾਈ, ਜੇ ਤੁਸੀਂ ਸਾਡੀ ਗੱਲ ਨਾ ਮੰਨੀ, ਤੁਸੀਂ ਸਾਰੀ ਉਮਰ ਵਪਾਰ ਨਹੀਂ ਕਰ ਸਕਦੇ। ਕਈ ਕਾਰੋਬਾਰੀ ਵੀ ਇਹਦੇ ਵਿੱਚ ਫਸੇ ਨੇ। ਸੋ ਤੁਹਾਨੂੰ ਕਾਲ ਆ ਸਕਦੀ ਹੈ। ਜੇ ਆਡੀਓ ਕਾਲ ਹੈ ਤਾਂ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਇੱਕ ਜਾਂ ਇਹਦੇ ਨਾਲ ਰਲਦੀ ਮਿਲਦੀ ਕੋਈ ਗੱਲ ਆਖੀ ਜਾ ਸਕਦੀ ਹੈ। ਨੰਬਰ 2, ਹੋ ਸਕਦਾ ਤੁਹਾਨੂੰ ਵੀਡੀਓ ਕਾਲ ਆਏ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਕੋਈ ਵੀ ਬੰਦਾ ਕਾਲ ਕਰ ਸਕਦਾ ਹੈ, ਆਮ ਬੰਦਾ ਡਰ ਥੋੜੀ ਜਾਊਗਾ। ਹੋ ਸਕਦਾ ਤੁਹਾਨੂੰ ਵੀਡੀਓ ਕਾਲ ਆਏ ਤੇ ਜਦੋਂ ਤੁਹਾਨੂੰ ਵੀਡੀਓ ਕਾਲ ਆਏ ਤਾਂ ਮੂਹਰੇ ਵਰਦੀ ਪਾ ਕੇ ਕੋਈ ਆਫੀਸਰ ਬੈਠਾ ਨਜ਼ਰ ਆਏ। ਉਹ ਵਰਦੀ ਕਿਸੇ ਵੀ ਸੂਬੇ ਦੀ ਪੁਲਿਸ ਦੀ ਹੋ ਸਕਦੀ ਹੈ, ਹਰਿਆਣਾ police, Rajasthan police, Madhya Pradesh police, Himachal Pradesh police, ਇੱਥੋਂ ਤੱਕ ਕਿ Punjab ਪੁਲਿਸ ਦੀ ਵਰਗੀ ਵਰਦੀ ਪਾ ਕੇ ਵੀ ਕੋਈ ਬੰਦਾ ਬੈਠਾ ਹੋ ਸਕਦਾ ਹੈ, ਕਿਉਂਕਿ ਵਰਦੀ ਸਵਾਉਣੀ ਤਾਂ ਕੋਈ ਵੱਡੀ ਗੱਲ ਨਹੀਂ ਨਾ। ਤੇ ਜਦੋਂ ਪਿੱਛੇ ਬੋਰਡ ਲੱਗਾ ਹੋਏਗਾ ਕਿ ਪੁਲਿਸ ਥਾਣਾ ਆ ਤੇ ਵਰਦੀ ਪਾ ਕੇ ਕੋਈ ਬੰਦਾ ਬੈਠਾ ਹੋਏਗਾ ਤਾਂ ਉੱਥੇ ਫਿਰ ਸ਼ੱਕ ਦੀ ਗੁੰਜਾਇਸ਼ ਤਾਂ ਨਹੀਂ। ਇਹਦੇ ਵਿੱਚ ਬਹੁਤ ਵੱਡੀ ਗੱਲ ਹੈ ਕਿ ਅੱਜ ਵੀ ਪੁਲਿਸ ਦੀ ਵਰਦੀ ਪਾਈ ਹੋਈ ਬੰਦਾ ਜੇ ਕੋਈ ਕਾਲ ਕਰਦਾ ਜਾਂ ਵੀਡੀਓ ਕਾਲ ਦੇ ਉੱਤੇ ਆਉਂਦਾ ਜਾਂ ਨਜ਼ਰ ਆਉਂਦਾ ਤਾਂ ਅਸੀਂ ਡਰਦੇ ਹਾਂ, ਕੋਈ ਸਵਾਲ ਕਰਨ ਦੀ ਹਿੰਮਤ ਨਹੀਂ ਕਰਦੇ। ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਉਹਦੇ ਪਿੱਛੇ। ਜਾਂ ਇਹ ਵੀ ਹੋ ਸਕਦਾ ਹੈ ਕਿ ਆਡੀਓ ਕਾਲ ਦੇ ਰਾਹੀਂ ਤੁਹਾਨੂੰ ਤੁਹਾਡੇ ਵਾਰੰਟ ਭੇਜ ਦਿੱਤੇ ਜਾਣ, ਇੱਕ ਚਿੱਠੀ ਜਿਹੀ, ਸਰਕਾਰੀ ਦਸਤਾਵੇਜ਼, ਕਿ ਆਹ ਲਓ ਜੀ ਤੁਹਾਡੇ ਨਾਂ ਦੇ ਉੱਤੇ ਵਾਰੰਟ ਜਾਰੀ ਹੋ ਗਿਆ। ਹੋ ਸਕਦਾ ਕਿ ਉਹਦਾ ਲੈਟਰ ਹੈਡ ਹੈ ਉਹ ਵੀ ਲਿਖਿਆ ਹੋਵੇ ਵਿਜੀਲੈਂਸ ਬਿਊਰੋ ਜਾਂ ਸਾਈਬਰ ਕ੍ਰਾਈਮ ਜਾਂ ਕ੍ਰਾਈਮ ਬ੍ਰਾਂਚ ਜਾਂ ਪੁਲਿਸ ਥਾਣਾ ਆ ਜਾਂ ਇਹ ਸੂਬੇ ਦੀ ਪੁਲਿਸ ਜਾਂ SSP ਜਾਂ DSP, ਕੁਝ ਵੀ। ਤੁਹਾਨੂੰ ਲੱਗੇਗਾ ਕਿ ਭਾਈ ਸੱਚੀ ਮੁੱਚੀ ਮੇਰੇ ਨਾਂ ਦੇ ਉੱਤੇ ਵਾਰੰਟ ਜਾਰੀ ਹੋ ਗਿਆ। ਤੁਹਾਨੂੰ ਕਸਟਮ ਵਿਭਾਗ ਦੀ ਕੋਈ ਲੈਟਰ ਆ ਸਕਦੀ ਹੈ, ਹਾਲਾਂਕਿ ਉਹ ਸਾਰੀਆਂ ਫੇਕ ਹੋਣਗੀਆਂ, ਗਲਤ ਹੋਣਗੀਆਂ, ਪਰ ਉਹ ਸਿਰਫ ਤੁਹਾਨੂੰ ਡਰਾਉਣ ਦੇ ਲਈ। ਹੁਣ ਉਹਦੇ ਤੋਂ ਬਾਅਦ ਹੋ ਸਕਦਾ ਹੈ ਕਿ ਤੁਹਾਨੂੰ ਇਸ ਤਰੀਕੇ ਵੀ ਆਖਿਆ ਜਾਵੇ ਕਿ ਤੁਸੀਂ ਕੇਸ ਵਿੱਚ ਫਸ ਚੁੱਕੇ ਹੋ, ਆਹ ਦੇਖੋ ਜੀ ਤੁਹਾਡੀ ਹੁਣ ਪੇਸ਼ੀ ਹੋਣੀ ਹੈ, ਅਦਾਲਤ ਲੱਗੀ ਹੋਈ ਹੈ, ਆਨਲਾਈਨ ਪੇਸ਼ੀ ਹੋਏਗੀ। ਤੇ ਵੀਡੀਓ ਕਾਲ ਦੇ ਉੱਤੇ ਜੇ ਤੁਸੀਂ ਡਰ ਗਏ, ਤੁਸੀਂ ਵੀਡੀਓ ਕਾਲ ਦੇ ਉੱਤੇ ਆ ਗਏ, ਉਹਨਾਂ ਦੀਆਂ ਗੱਲਾਂ ਮੰਨਣ ਲੱਗ ਪਏ, ਤੁਹਾਨੂੰ ਉੱਥੇ ਹੋ ਸਕਦਾ ਇੱਕ ਐਸਾ ਕਮਰਾ ਨਜ਼ਰ ਆਵੇ ਜਿਹਦੇ ਵਿੱਚ ਜੱਜ ਬੈਠਾ ਹੋਇਆ। ਜਿੱਦਾਂ ਦੀਆਂ ਅਦਾਲਤਾਂ ਅਸੀਂ ਫਿਲਮਾਂ ਦੇ ਵਿੱਚ ਵੇਖਦੇ ਹਾਂ, ਉੱਦਾਂ ਹੀ ਇੱਕ ਜੱਜ ਬੈਠਾ ਹੋਏਗਾ, ਉਧਰਲੇ ਪਾਸੇ ਵਕੀਲ ਬੈਠੇ ਹੋਣਗੇ, ਉਹਦੇ ਕੱਪੜੇ ਪਾਏ ਹੋਣਗੇ, ਉੱਦਾਂ ਦਾ ਹੀ ਉੱਥੇ ਕੁਝ ਲਿਖਿਆ ਹੋਏਗਾ, ਸਭ ਕੁਝ ਉਸੇ ਤਰੀਕੇ। ਤੁਹਾਨੂੰ ਇੱਕ ਅੱਧਾ ਵਕੀਲ ਵੀ ਉੱਥੇ ਵਕੀਲਾਂ ਵਾਲੇ ਕੱਪੜੇ ਪਾ ਕੇ ਘੁੰਮਦਾ ਫਿਰਦਾ ਜਾਂ ਗੱਲਬਾਤ ਕਰਦਾ ਨਜ਼ਰ ਆ ਜਾਏਗਾ। ਯਾਨੀ ਤੁਹਾਨੂੰ ਹਰ ਢੰਗ ਤਰੀਕੇ ਦੇ ਨਾਲ ਇਹ ਅਹਿਸਾਸ ਕਰਾਇਆ ਜਾਏਗਾ ਕਿ ਸੱਚੀ ਮੁੱਚੀ ਸਰਕਾਰੀ ਹੈ ਤੇ ਸਭ ਕੁਝ ਠੀਕ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਡਰਾ ਕੇ ਉਹ ਕਰਦੇ ਕੀ ਨੇ?
2 ਲੱਖ ਤੋਂ ਵੱਧ ਕੇਸ ਐਵੇਂ ਰਜਿਸਟਰਡ ਨਹੀਂ ਹੋਏ ਪਿਛਲੇ ਕੁਝ ਕੁ ਵਰਿਆਂ ਦੇ ਵਿੱਚ ਹੀ। 4 ਲੱਖ ਕਰੋੜ ਤੋਂ ਵੱਧ ਦੀ ਭਾਰਤ ਦੇ ਲੋਕਾਂ ਦੇ ਨਾਲ ਠੱਗੀ ਐਵੇਂ ਨਹੀਂ ਵੱਜੀ, ਇਹਨਾਂ ਜਾਂ ਇਹਨਾਂ ਵਰਗੇ ਹੀ ਢੰਗ ਤਰੀਕਿਆਂ ਦੇ ਨਾਲ ਵੱਜੀ ਹੈ। ਉਹਦੇ ਤੋਂ ਬਾਅਦ ਉਹ ਕਹਿੰਦੇ ਕੀ ਨੇ, ਤਿੰਨ ਤਰੀਕੇ ਦੇ ਨਾਲ ਠੱਗੀ ਹੋ ਸਕਦੀ ਹੈ, ਉਹ ਤਰੀਕੇ ਤਿੰਨ ਤੋਂ ਵੱਧ ਵੀ ਹੋ ਸਕਦੇ ਆ। ਪਹਿਲੀ ਗੱਲ ਕਿ ਉਹਨਾਂ ਦੇ ਨਿਸ਼ਾਨੇ ਦੇ ਉੱਤੇ ਕੁਝ ਬਜ਼ੁਰਗ ਹੁੰਦੇ ਨੇ, ਉਹਨਾਂ ਦੇ ਨਿਸ਼ਾਨੇ ਦੇ ਉੱਤੇ 50 ਸਾਲ ਤੋਂ ਵੱਧ ਉਮਰ ਦੇ ਲੋਕ ਹੁੰਦੇ ਨੇ। ਬਹੁਤ ਸਾਰੇ ਲੋਕ ਜਿਹੜੇ 50 ਸਾਲ ਤੋਂ ਵੱਧ ਉਮਰ ਦੇ ਨੇ, ਪੜ੍ਹੇ ਲਿਖੇ ਵੀ ਨੇ, ਪਰ ਬਹੁਤੀ ਵਾਰੀ ਤਕਨੀਕ ਤੋਂ ਦੂਰ ਰਹਿੰਦੇ ਆ। ਕਈ ਵਾਰੀ ਉਹ ਤਕਨੀਕ ਦੇ ਨਾਲ ਇੰਨਾ ਵਾਬਸਤਾ ਨਹੀਂ ਹੁੰਦੇ। 50 ਜਾਂ 55 ਸਾਲ ਤੋਂ ਵੱਧ ਉਮਰ ਦੇ ਲੋਕਾਂ ਨੂੰ ਫਸਾਉਣ ਦਾ ਇੱਕ ਤਰੀਕਾ ਇਹ ਵੀ ਹੁੰਦਾ ਕਿ ਉਹਨਾਂ ਦੇ ਬੱਚੇ ਵੱਡੇ ਹੋ ਚੁੱਕੇ ਹੁੰਦੇ 20 ਤੋਂ 30 ਸਾਲ ਦੇ ਵਿੱਚ ਦੇ। ਕਈ ਵਾਰੀ ਬੰਦਾ ਇਸ ਕਰਕੇ ਡਰ ਜਾਂਦਾ ਕਿ ਮੇਰੇ ਕਿਸੇ ਬੱਚੇ ਨੇ ਗਲਤੀ ਨਾ ਕਰ ਦਿੱਤੀ ਹੋਵੇ। ਇਹ ਵੀ ਤੁਹਾਨੂੰ ਧਮਕੀਆਂ ਦੇ ਦਿੱਤੀਆਂ ਜਾਂਦੀਆਂ ਕਿ ਜੇ ਤੁਸੀਂ ਉਹਨਾਂ ਦੀ ਗੱਲ ਨਾ ਮੰਨੀ ਤਾਂ ਤੁਹਾਡਾ ਸਾਰਾ ਪਰਿਵਾਰ ਫਸ ਜਾਊਗਾ, ਤੁਸੀਂ ਸਾਰੀ ਉਮਰ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਨਿਕਲ ਸਕੋਗੇ, ਤੁਸੀਂ ਕਾਨੂੰਨੀ ਤੌਰ ਦੇ ਉੱਤੇ ਐਸੇ ਲਫੜੇ ਦੇ ਵਿੱਚ ਫਸੋਗੇ ਕਿ ਮੁੜ ਕੇ ਸਾਰੀ ਉਮਰ ਪਛਤਾਓਗੇ ਤੁਸੀਂ। ਫਿਰ ਕੀ ਆਖਿਆ ਜਾਂਦਾ ਹੈ? ਤਿੰਨ ਤਰੀਕੇ ਦੀ ਠੱਗੀ ਜੋ ਹੁਣ ਤੱਕ ਸਾਹਮਣੇ ਆਇਆ, ਤਿੰਨ ਤੋਂ ਵੱਧ ਤਰੀਕੇ ਹੋ ਸਕਦੇ ਆ। ਨੰਬਰ 1, ਹੋ ਸਕਦਾ ਹੈ ਕਿ ਤੁਹਾਡੇ ਤੋਂ ਬੈਂਕ ਦੀ ਸਾਰੀ ਡੀਟੇਲ ਲੈ ਲਈ ਜਾਵੇ, ਉਸੇ ਵੇਲੇ ਤੁਸੀਂ ਡਰਦੇ ਦੇ ਦਿਓ, ਆਧਾਰ ਕਾਰਡ ਦੀ ਵੀ ਫੋਟੋ ਖਿੱਚ ਕੇ ਭੇਜ ਦਿਓ, ਆਧਾਰ ਕਾਰਡ ਉਹਨਾਂ ਨੂੰ ਵੀਡੀਓ ਕਾਲ ਦੇ ਉੱਤੇ ਦਿਖਾ ਦਿਓ, ਉਹਦਾ ਸਕਰੀਨਸ਼ਾਟ ਲੈ ਲੈਣ, ਜਾਂ ਤੁਸੀਂ ਆਧਾਰ ਕਾਰਡ ਦੀ ਕਾਪੀ ਡਰਦੇ ਭੇਜ ਦਿਓ, ਪੈਨ ਕਾਰਡ ਦੀ ਕਾਪੀ ਵੀ ਲੋਕ ਡਰਦੇ ਭੇਜ ਦਿੰਦੇ ਆ, ਆਪਦੇ ਬੈਂਕ ਦੀ ਵੀ ਸਾਰੀ ਡੀਟੇਲ ਬਹੁਤ ਸਾਰੇ ਲੋਕਾਂ ਨੇ ਦਿੱਤੀ। ਚੰਡੀਗੜ੍ਹ ਦਾ ਮਾਮਲਾ ਸਾਹਮਣੇ ਆਇਆ ਸੀ, ਕਰੋੜ ਤੋਂ ਵੱਧ ਰੁਪਈਆ ਇਸੇ ਤਰੀਕੇ ਗਿਆ। ਪਟਿਆਲੇ ਦਾ ਮਾਮਲਾ ਸਾਹਮਣੇ ਆਇਆ, ਜਲੰਧਰ, ਅੰਮ੍ਰਿਤਸਰ, ਬਹੁਤ ਸਾਰੇ ਸ਼ਹਿਰਾਂ ਤੋਂ। ਫਿਰ ਉਹ ਕੀ ਕਰਦੇ ਆ, ਜਾਂ ਤਾਂ ਤੁਹਾਡੇ ਤੋਂ ਉਹ ਸਾਰੀ ਬੈਂਕ ਦੀ ਇਨਫੋਰਮੇਸ਼ਨ, ਤੁਹਾਡੇ ਆਧਾਰ ਕਾਰਡ ਦੀ ਇਨਫੋਰਮੇਸ਼ਨ ਸਭ ਕੁਝ ਲੈ ਕੇ ਆਪੇ ਹੀ ਜਾਲਸਾਜ਼ੀ ਦੇ ਨਾਲ, ਠੱਗੀ ਦੇ ਨਾਲ ਤੁਹਾਡੇ ਖਾਤਿਆਂ ਦੇ ਵਿੱਚੋਂ ਵੱਖ-ਵੱਖ ਖਾਤਿਆਂ 'ਚ ਪੈਸੇ ਟ੍ਰਾਂਸਫਰ ਕਰ ਲੈਂਦੇ ਆ, ਤੁਹਾਡੇ ਖਾਤੇ ਖਾਲੀ ਕਰ ਲੈਂਦੇ ਆ। 80-80 ਲੱਖ ਰੁਪਈਏ ਦੀ ਲੋਕਾਂ ਨਾਲ ਠੱਗੀ ਵੱਜੀ। ਜਾਂ ਨੰਬਰ 2, ਉਹ ਇਸ ਤਰੀਕੇ ਵੀ ਕਰਦੇ ਆ ਕਿ ਤੁਹਾਨੂੰ ਹੀ ਕਹਿੰਦੇ ਕਿ ਤੁਸੀਂ ਆਨਲਾਈਨ ਪੈਸੇ ਟ੍ਰਾਂਸਫਰ ਕਰੋ, ਜੇ ਤੁਸੀਂ ਇਹਨਾਂ ਖਾਤਿਆਂ ਦੇ ਵਿੱਚ ਪੈਸੇ ਟ੍ਰਾਂਸਫਰ ਨਾ ਕੀਤੇ ਤੁਹਾਡੇ ਵਾਰੰਟ ਜਾਰੀ ਹੋ ਜਾਣਗੇ, ਤੁਹਾਨੂੰ ਪੁਲਿਸ ਫੜਨ ਆ ਜਾਊਗੀ, ਤੁਸੀਂ ਹੁਣੇ ਗ੍ਰਿਫਤਾਰ ਹੋ ਜਾਓਗੇ, ਤੁਹਾਡੇ ਬੈਂਕ ਖਾਤੇ ਫਰੀਜ਼ ਕਰ ਦਿੱਤੇ ਜਾਣਗੇ, ਜਾਂ ਵਿਦੇਸ਼ ਦੇ ਵਿੱਚ ਜਾਂ ਕਿਸੇ ਵੀ ਹੋਰ ਥਾਂ ਦੇ ਉੱਤੇ ਬੈਠਾ ਤੁਹਾਡਾ ਪਰਿਵਾਰ ਦਾ ਮੈਂਬਰ, ਤੁਹਾਡਾ ਧੀ ਪੁੱਤ, ਤੁਹਾਡੀ ਪਤਨੀ, ਤੁਹਾਡਾ ਪਤੀ ਜਿਹੜਾ ਉਹਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਜਾਊਗਾ, ਜਾਂ ਮਨੀ ਲਾਂਡਰਿੰਗ ਵਰਗੇ ਕੇਸਾਂ ਦੇ ਵਿੱਚ ਤੁਸੀਂ ਫਸ ਚੁੱਕੇ ਹੋ, ਜੇ ਉਹਦੇ ਵਿੱਚੋਂ ਬਾਹਰ ਨਿਕਲਣਾ ਤਾਂ ਇੰਨੇ ਪੈਸੇ ਹੁਣੇ ਟ੍ਰਾਂਸਫਰ ਕਰ ਦਿਓ। ਇਹ ਸਾਰੀਆਂ ਗੱਲਾਂ ਆਖੀਆਂ ਜਾਂਦੀਆਂ। ਕਈ ਵਾਰ ਉਹ ਖੁਦ ਪੈਸੇ ਟ੍ਰਾਂਸਫਰ ਕਰ ਲੈਂਦੇ ਆ, ਕਈ ਵਾਰੀ ਤੁਹਾਨੂੰ ਹੀ ਪੈਸੇ ਆਨਲਾਈਨ ਟ੍ਰਾਂਸਫਰ ਕਰਨ ਨੂੰ ਆਖ ਦਿੰਦੇ ਆ, ਤੇ ਕਈ ਵਾਰ ਉਹ ਇੱਕ ਅੱਧਾ ਮਿੰਟ ਜਾਂ 2-2 ਮਿੰਟ ਨਹੀਂ, ਤੁਹਾਨੂੰ ਕਈ ਕਈ ਦਿਨ ਤੱਕ ਡਿਜੀਟਲ ਅਰੈਸਟ ਰੱਖਦੇ ਆ। ਲੋਕਾਂ ਨੂੰ ਆਖਿਆ ਜਾਂਦਾ ਕਿ ਜੇ ਤੁਸੀਂ ਇਹਦੇ ਬਾਬਤ ਕਿਸੇ ਦੇ ਨਾਲ ਵੀ ਗੱਲ ਕੀਤੀ ਤਾਂ ਤੁਹਾਡਾ ਸਾਰਾ ਪਰਿਵਾਰ ਸੰਕਟ ਦੇ ਵਿੱਚ ਆ ਜਾਊਗਾ। ਲੋਕ ਡਰਦੇ ਕਿਸੇ ਦੇ ਨਾਲ ਗੱਲ ਨਹੀਂ ਕਰਦੇ, ਤੁਹਾਨੂੰ 2-2 4-4 5-5 ਦਿਨ ਡਿਜੀਟਲ ਅਰੈਸਟ ਰੱਖਦੇ ਆ। ਕਈਆਂ ਦੇ ਬੈਂਕ ਖਾਤੇ ਤਾਂ ਕੁਝ ਘੰਟਿਆਂ 'ਚ ਹੀ ਉਹ ਖਾਲੀ ਕਰ ਲੈਂਦੇ ਆ। ਇਸ ਤਰ੍ਹਾਂ ਦੇ ਕੇਸ ਵੀ ਸਾਹਮਣੇ ਆਏ ਨੇ ਜਿੱਥੇ ਉਹ 50 ਜਾਂ 50 ਤੋਂ ਵੱਧ ਸਾਲ ਦੇ ਉਮਰ ਦੇ ਲੋਕਾਂ ਨੂੰ ਡਿਜੀਟਲ ਅਰੈਸਟ ਕਰਦੇ ਆ, ਡਰਾਉਂਦੇ ਆ, ਮਾਨਸਿਕ ਤੌਰ ਦੇ ਉੱਤੇ ਇੰਨਾ ਪਰੇਸ਼ਾਨ ਕਰ ਦਿੰਦੇ ਆ, ਵੀਡੀਓ ਕਾਲ 'ਚ ਅਦਾਲਤਾਂ ਦਿਖਾ ਕੇ, ਵੀਡੀਓ ਕਾਲ ਦੇ ਉੱਤੇ ਪੁਲਿਸ ਵਾਲਾ ਦਿਖਾ ਕੇ, ਤੁਹਾਨੂੰ ਕੁਝ ਇੱਕ ਅਰੈਸਟ ਵਾਰੰਟ ਜਾਂ ਮਨੀ ਲਾਂਡਰਿੰਗ ਵਰਗੇ ਪਰਚੇ ਦੀਆਂ ਨਕਲੀ ਕਾਪੀਆਂ ਵਿਖਾ ਕੇ ਕਿ ਲੋਕਾਂ ਨੇ ਆਪ ਬੈਂਕਾਂ ਦੇ ਵਿੱਚ ਜਾ ਜਾ ਕੇ ਜਿਹੜੇ ਬੈਂਕ ਖਾਤੇ ਉਹਨਾਂ ਨੇ ਦਿੱਤੇ, ਉਹਨਾਂ ਦੇ ਵਿੱਚ ਆਪਣਾ ਪੈਸਾ ਟ੍ਰਾਂਸਫਰ ਕਰ ਦਿੱਤਾ। ਕਿਸੇ ਨੇ 10 ਲੱਖ, ਕਿਸੇ ਨੇ 20 ਲੱਖ, ਕਿਸੇ ਨੇ 80 ਲੱਖ। ਇਸ ਤਰ੍ਹਾਂ ਵੀ ਹੋਇਆ। ਹੁਣੇ ਹੁਣੇ ਇੱਕ ਘਟਨਾ ਸਾਹਮਣੇ ਆਈ ਹੈ। ਇੱਕ ਬੈਂਕ ਦੇ ਵਿੱਚ ਬਜ਼ੁਰਗ ਜੋੜਾ ਆਇਆ, ਉਹ ਦੱਖਣੀ ਭਾਰਤ ਦੇ ਇੱਕ ਸੂਬੇ ਦੀ ਬੈਂਕ ਸੀ। ਉੱਥੇ ਜਾ ਕੇ ਉਹ 70 ਲੱਖ ਤੋਂ ਵੱਧ ਰੁਪਈਆ ਚਾਰ ਬੈਂਕ ਖਾਤਿਆਂ 'ਚ ਟ੍ਰਾਂਸਫਰ ਕਰਨਾ ਚਾਹੁੰਦੇ ਸੀ। ਉਹ ਬੈਂਕ ਵਾਲਿਆਂ ਨੂੰ ਕੁਝ ਲੱਗਾ ਕਿ ਤੁਸੀਂ ਕੀ ਕਰਨਾ ਹੈ। ਉਹ ਇੰਨੇ ਡਰੇ ਹੋਏ ਸੀ, ਉਹ ਕਹਿੰਦੇ ਜੇ ਅਸੀਂ ਕੋਈ ਪ੍ਰਾਪਰਟੀ ਖਰੀਦਣੀ ਹੈ। ਉਹਨਾਂ ਨੂੰ ਫੇਰ ਸ਼ੱਕ ਹੋਇਆ ਕਿ ਗੱਲ ਕੋਈ ਹੋਰ ਜਾਪਦੀ ਹੈ ਬਜ਼ੁਰਗਾਂ ਦੇ ਨਾਲ। ਉਹਨਾਂ ਨੂੰ ਵੱਖਰੇ ਕੈਬਨ ਦੇ ਵਿੱਚ ਲੈ ਕੇ ਗਏ, ਪਾਣੀ ਧਾਣੀ ਪਿਆਇਆ, ਆਪਣੇ ਮੈਨੇਜਰ ਨੂੰ ਬੁਲਾਇਆ ਬੈਂਕ ਵਾਲਿਆਂ ਨੇ। ਜਦੋਂ ਹੌਲੀ-ਹੌਲੀ ਗੱਲ ਖੋਲੀ, ਉਹ ਪਿਛਲੇ ਕਈ ਦਿਨਾਂ ਤੋਂ ਡਿਜੀਟਲ ਅਰੈਸਟ ਸੀ। ਉਹਨਾਂ ਨੂੰ ਇਸ ਗੱਲ ਦੇ ਲਈ ਉਹਨਾਂ ਨੇ ਦਬਾਅ ਪਾ ਕੇ ਮਨਾ ਲਿਆ ਸੀ ਕਿ ਤੁਸੀਂ ਇੰਨੇ ਲੱਖ ਰੁਪਈਏ ਜੇ ਸਾਡੇ ਖਾਤਿਆਂ 'ਚ ਟ੍ਰਾਂਸਫਰ ਕਰ ਦਿਓਗੇ ਤਾਂ ਤੁਹਾਡਾ ਬਚਾਅ ਹੋ ਜਾਊਗਾ, ਨਹੀਂ ਤਾਂ ਤੁਸੀਂ ਦੁਨੀਆ ਤੋਂ ਫਿਰ ਗਏ, ਤੁਹਾਡਾ ਕੰਮ ਖਤਮ ਹੋ ਗਿਆ, ਤੁਹਾਡੇ ਪਰਿਵਾਰ ਦਾ ਕੰਮ ਖਤਮ ਹੋ ਜਾਊਗਾ, ਤੁਸੀਂ ਤਾਂ ਬੁਰੇ ਤਰੀਕੇ ਕਾਨੂੰਨੀ ਪੰਗਿਆਂ ਦੇ ਵਿੱਚ ਫਸ ਜਾਓਗੇ। ਤੇ ਫਿਰ ਜਦੋਂ ਉਹਨਾਂ ਨੇ ਸਾਰੀ ਗੱਲ ਦੱਸੀ, ਉਸ ਵੇਲੇ ਕੰਪਲੇਂਟ ਕੀਤੀ ਗਈ। ਇੱਕ 10 ਲੱਖ ਰੁਪਈਆ ਉਹਨਾਂ ਨੇ ਆਲਰੇਡੀ ਟ੍ਰਾਂਸਫਰ ਕਰ ਦਿੱਤਾ, RTGS ਕੀਤੀ ਸੀ, ਪਰ ਕਿਉਂਕਿ ਅਜੇ ਉਹ ਪਹੁੰਚੇ ਨਹੀਂ ਸੀ ਪੈਸੇ, ਉਹ ਬੈਂਕ ਵਾਲਿਆਂ ਨੇ ਉਸੇ ਵੇਲੇ ਆਪਣੇ ਸੈਂਟਰਲ ਪੁਆਇੰਟ ਦੇ ਉੱਤੇ ਫੋਨ ਕਰਕੇ ਉਹ 10 ਲੱਖ ਰੁਪਈਏ ਦੀ ਪੇਮੈਂਟ ਵੀ ਰੁਕਵਾ ਲਈ। ਇਸ ਤਰੀਕੇ ਦੇ ਨਾਲ ਵੀ ਹੁੰਦਾ ਹੈ। ਇਸ ਕਰਕੇ ਥੋੜ੍ਹਾ ਜਿਹਾ ਬਚਣ ਦੀ ਲੋੜ ਹੈ, ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ। ਹਾਲਾਂਕਿ ਹੁਣ ਤਾਂ ਪਿਛਲੇ ਕਈ ਮਹੀਨਿਆਂ ਤੋਂ ਇਹ ਮੁੱਦਾ ਬਹੁਤ ਗਰਮਾਇਆ ਹੋਇਆ ਹੈ ਡਿਜੀਟਲ ਅਰੈਸਟ ਦਾ, ਕਿ ਉਹਦੇ ਢੰਗ ਤਰੀਕੇ ਕੀ ਨੇ। ਹੁਣ ਬਹੁਤ ਸਾਰੇ ਸਰਕਾਰੀ ਅਧਿਕਾਰੀ ਜਿਹੜੇ ਨੇ, ਸੂਬਿਆਂ ਦੀਆਂ ਸਰਕਾਰਾਂ, ਭਾਰਤ ਦੇਸ਼ ਦੀ ਸਰਕਾਰ, ਉਹਨਾਂ ਨੇ ਵੀ ਇਸ ਸੰਬੰਧੀ ਅਵੇਅਰ ਕਰਨਾ ਸ਼ੁਰੂ ਕੀਤਾ ਕਿ ਪਹਿਲੀ ਗੱਲ, ਕੋਈ ਵੀ ਵਾਰੰਟ ਤੁਹਾਨੂੰ ਆਨਲਾਈਨ ਇਦਾਂ ਨਹੀਂ ਭੇਜਿਆ ਜਾਂਦਾ। ਕਿਸੇ ਵੀ ਕਚਹਿਰੀ ਦੇ ਵਿੱਚ ਬਿਨਾਂ ਕਿਸੇ ਲੋਕਲ ਥਾਣੇ ਦੀ ਇਨਵੋਲਵਮੈਂਟ ਤੋਂ ਬਿਨਾਂ ਕਿ ਕੋਈ ਥਾਣੇ ਵਾਲਾ ਤੁਹਾਡੇ ਕੋਲੇ ਆਵੇ ਜਾਂ ਕੁਛ ਆਵੇ, ਤੁਹਾਨੂੰ ਕਦੇ ਵੀ ਇਸ ਤਰੀਕੇ ਤੁਰੰਤ ਆਨਲਾਈਨ ਪੇਸ਼ੀ ਲਈ ਨਹੀਂ ਕਿਹਾ ਜਾਂਦਾ। ਕੋਈ ਡਿਜੀਟਲ ਅਰੈਸਟ ਨਾਂ ਦੀ ਚੀਜ਼ ਹੀ ਐਗਜ਼ਿਸਟ ਨਹੀਂ ਕਰਦੀ, ਉਹਦੀ ਕੋਈ ਹੋਂਦ ਨਹੀਂ ਹੈ। ਉਹ ਸਿਰਫ ਠੱਗੀ ਦਾ ਇੱਕ ਬਹਾਨਾ ਹੈ, ਇੱਕ ਢੰਗ ਤਰੀਕਾ ਹੈ। ਉਸ ਠੱਗੀ ਤੋਂ ਆਪਣਾ ਬਚਣਾ ਕਿਵੇਂ ਹੈ, ਉਹਦੇ ਬਾਬਤ ਵੀ ਚਰਚਾ ਕਰਨੀ ਜਿਹੜੀ ਬਹੁਤ ਜ਼ਰੂਰੀ ਹੈ। ਮੈਂ ਫੇਰ ਦੱਸ ਦਿਆਂ, ਜੇ 2 ਲੱਖ ਮਾਮਲੇ ਪਿਛਲੇ 2-2.5 ਸਾਲਾਂ ਦੇ ਵਿੱਚ ਦਰਜ ਹੋਏ ਆ ਤਾਂ ਹਿਸਾਬ ਲਾ ਲਓ ਕਿ ਰੋਜ਼ਾਨਾ ਕਿੰਨੇ ਲੋਕਾਂ ਦੇ ਨਾਲ ਡਿਜੀਟਲ ਅਰੈਸਟ ਕਰਕੇ ਠੱਗੀ ਹੁੰਦੀ ਹੈ। ਤੁਸੀਂ ਅੰਦਾਜ਼ਾ ਲਾਓ ਕਿੱਡੀ ਵੱਡੀ ਪੱਧਰ ਦੇ ਉੱਤੇ ਇਹ ਕਾਰੋਬਾਰ ਫੈਲ ਚੁੱਕਿਆ ਹੈ। ਇਹਦੀਆਂ ਜੜ੍ਹਾਂ ਵੱਖ-ਵੱਖ ਮੁਲਕਾਂ ਤੱਕ ਫੈਲੀਆਂ। ਉਹ ਇਕੱਲਾ ਭਾਰਤ ਦੇ ਵੱਖ-ਵੱਖ ਸੂਬਿਆਂ 'ਚ ਬੈਠ ਕੇ ਠੱਗੀਆਂ ਨਹੀਂ ਕਰਦੇ। ਉਹਨਾਂ ਦੇ ਕਾਲ ਸੈਂਟਰ ਕੰਬੋਡੀਆ 'ਚ ਬਣੇ ਹੋਏ ਨੇ, ਉਹਨਾਂ ਦੇ ਕਾਲ ਸੈਂਟਰ ਬਰਮਾ ਮਿਆਂਮਾਰ ਦੇ ਵਿੱਚ ਬਣੇ ਹੋਏ ਨੇ, ਉਹਨਾਂ ਦੇ ਕਾਲ ਸੈਂਟਰ ਇੱਥੋਂ ਤੱਕ ਕਿ ਖਬਰਾਂ ਆਈਆਂ ਸੀ ਕਿ ਸ਼ਾਇਦ ਥਾਈਲੈਂਡ ਦੇ ਨਾਲ ਵੀ ਕੋਈ ਕਨੈਕਸ਼ਨ ਹੈ। ਯਾਨੀ ਉਹ ਵੱਖ-ਵੱਖ ਮੁਲਕਾਂ ਦੇ ਵਿੱਚ ਜਾ ਕੇ ਉੱਦਾਂ ਦਾ ਸੈਟਅਪ ਜਿਹੜਾ ਉਹ ਲਾ ਕੇ ਉੱਥੋਂ ਕੋਸ਼ਿਸ਼ ਕਰੀ ਜਾਂਦੇ ਆ। ਬੰਦੇ ਟ੍ਰੇਨਡ ਕੀਤੇ ਹੋਏ ਨੇ ਉਹਨਾਂ ਨੇ। ਹੁਣ ਪਹਿਲੀ ਗੱਲ ਕਿ ਡਿਜੀਟਲ ਅਰੈਸਟ ਨਾਂ ਦੀ ਕੋਈ ਚੀਜ਼ ਨਹੀਂ, ਤੁਹਾਨੂੰ ਆਨਲਾਈਨ ਇਸ ਤਰੀਕੇ ਪੇਸ਼ੀ ਦੇ ਲਈ ਕਦੇ ਨਹੀਂ ਕਿਹਾ ਜਾਂਦਾ।
ਨੰਬਰ 3, ਕਦੇ ਵੀ ਕਿਸੇ ਦੇ ਨਾਲ ਆਪਣੇ ਬੈਂਕ ਖਾਤਿਆਂ ਦੀ ਡੀਟੇਲ ਸਾਂਝੀ ਨਾ ਕਰੋ। ਜੇ ਕੋਈ ਵੀ ਵਿਅਕਤੀ ਵਿਸ਼ੇਸ਼ ਤੁਹਾਨੂੰ ਇਹ ਕਹਿੰਦਾ ਕਿ ਇਸ ਗੱਲ ਨੂੰ ਕਿਸੇ ਦੇ ਨਾਲ ਵੀ ਸਾਂਝਿਆ ਨਾ ਕਰੋ, ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਵੀ, ਬੈਂਕ ਵਾਲਿਆਂ ਦੇ ਨਾਲ ਵੀ, ਪੁਲਿਸ ਨੂੰ ਨਾ ਦੱਸੋ, ਤੇ ਇਹਦਾ ਮਤਲਬ ਹੈ ਕਿ ਤੁਹਾਡੇ ਨਾਲ ਫਰਾਡ ਹੋ ਰਿਹਾ। ਅਗਲੀ ਗੱਲ, ਬਹੁਤ ਸਾਰੇ ਲੋਕ ਡਰ ਜਾਂਦੇ ਆ ਕਿ ਭਾਈ ਮੈਂ ਪਿਛਲੇ ਸਮੇਂ 'ਚ ਕੁਝ ਕੀਤਾ ਤਾਂ ਨਹੀਂ। ਸਵਾਲ ਆ ਸਕਦਾ ਕਿ ਜੇ ਤੁਸੀਂ ਕੁਝ ਗਲਤ ਕੀਤਾ ਹੀ ਨਹੀਂ ਤਾਂ ਤੁਸੀਂ ਡਰ ਕਿਵੇਂ ਜਾਓਗੇ? ਬੰਦਾ ਡਰ ਜਾਂਦਾ ਹੁੰਦਾ, ਐਸੀ ਗੱਲ ਨਹੀਂ ਹੈ। ਲੋਕ ਸਾਰੇ ਗਲਤ ਨਹੀਂ, ਨਾ ਸਾਰੇ ਠੀਕ ਹੈ। ਕਈ ਵਾਰ ਬੰਦੇ ਨੂੰ ਹੁੰਦਾ ਮੇਰੇ ਪਰਿਵਾਰ ਦੇ ਮੈਂਬਰ ਨੇ ਨਾ ਕੁਝ ਕਰਤਾ ਹੋਵੇ, ਮੇਰੇ ਆਧਾਰ ਕਾਰਡ ਦੀ ਦੁਰਵਰਤੋਂ ਕਰਕੇ ਨਾ ਕਿਸੇ ਨੇ ਕੁਝ ਕਰ ਲਿਆ ਹੋਵੇ। ਤੇ ਬੈਂਕਾਂ ਦੇ ਵਿੱਚ ਰਿਟਾਇਰਮੈਂਟ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਪੈਸੇ ਰੱਖੇ ਹੁੰਦੇ ਆ, ਕਿਸੇ ਨੇ ਕੋਈ ਪ੍ਰਾਪਰਟੀ ਵੇਚੀ ਹੈ, ਕਿਸੇ ਨੇ ਵੈਸੇ ਪੈਸੇ ਰੱਖੇ ਹੈ, ਕਿਸੇ ਨੇ ਧੀ ਪੁੱਤ ਦਾ ਵਿਆਹ ਕਰਨਾ ਹੈ, ਕੋਈ ਵੀ ਹੋ ਸਕਦਾ ਹੈ ਕਾਰਨ ਕਿ ਤੁਸੀਂ ਪੈਸੇ ਉੱਥੇ ਰੱਖੇ ਹੋਏ ਆਪਣੇ ਬੈਂਕ ਖਾਤੇ 'ਚ। ਪਰ ਜੇ ਤੁਹਾਨੂੰ ਕੋਈ ਵੀ ਵਿਅਕਤੀ ਵਿਸ਼ੇਸ਼ ਇਸ ਤਰੀਕੇ ਦੇ ਨਾਲ ਸੰਪਰਕ ਕਰਦਾ ਹੈ, ਪੁਲਿਸ ਦੀ ਵਰਦੀ ਵਾਲੀ ਫੋਟੋ ਲਾ ਕੇ WhatsApp ਤੇ ਆਡੀਓ ਕਾਲ ਆਉਂਦੀ ਹੈ ਜਾਂ ਵੀਡੀਓ ਕਾਲ ਦੇ ਉੱਤੇ ਤੁਹਾਨੂੰ ਅਦਾਲਤ ਜਾਂ ਥਾਣਾ ਦੀਂਹਦਾ ਹੈ, ਤੇ ਸਭ ਤੋਂ ਪਹਿਲਾਂ ਉਹਨੇ ਤੋਂ ਮੰਗੋ ਕਿ ਭਾਈ ਆਪਣੇ ਥਾਣੇ ਦਾ ਲੈਂਡਲਾਈਨ ਨੰਬਰ ਦਿਓ, ਆਪਣੇ ਥਾਣੇ ਦਾ, ਕ੍ਰਾਈਮ ਬ੍ਰਾਂਚ ਦਾ ਜਾਂ ਫਿਰ ਸਾਈਬਰ ਕ੍ਰਾਈਮ ਵਾਲਿਆਂ ਦਾ, ਜਿੱਥੋਂ ਵੀ ਕਿਤੋਂ ਕਾਲ ਆਈ ਹੈ, ਕਿ ਤੁਸੀਂ ਉੱਥੋਂ ਦਾ ਲੈਂਡਲਾਈਨ ਨੰਬਰ ਦਿਓ, ਤੁਸੀਂ ਉੱਥੋਂ ਦਾ ਐਡਰੈਸ ਦਿਓ, ਮੈਂ ਉੱਥੇ ਚੱਲ ਕੇ ਆਉਣਾ ਫਿਜ਼ੀਕਲੀ। ਬੰਦੇ ਭੱਜਣਗੇ ਕਿਉਂਕਿ ਗਲਤ ਹੁੰਦੇ ਆ। ਹੋ ਸਕਦਾ ਕੋਈ ਹੋਰ ਢੰਗ ਤਰੀਕਾ ਅਪਣਾ ਕੇ ਤੁਹਾਨੂੰ ਡਰਾਉਣ ਦੀ ਕੋਸ਼ਿਸ਼ ਕਰਨ, ਪਰ ਉਹ ਬੰਦੇ ਫਿਰ ਭੱਜਣਗੇ। ਲੋਕਲ ਥਾਣੇ ਨੂੰ ਤੁਰੰਤ ਇਤਲਾਹ ਦਿਓ। ਮੈਂ ਇੱਕ ਨੰਬਰ ਬੋਲਣ ਲੱਗਿਆ, 1930, 1930, 1930, 1930 ਨੰਬਰ। ਇਸ ਵਿਸ਼ੇ ਦੇ ਉੱਤੇ ਤੁਰੰਤ ਕਾਲ ਕਰੋ ਜੇ ਤੁਹਾਨੂੰ ਕੋਈ ਇਸ ਤਰੀਕੇ ਠੱਗਣ ਦੀ ਕੋਸ਼ਿਸ਼ ਕਰ ਰਿਹਾ। ਦੂਜੇ ਫੋਨ ਤੋਂ ਕਾਲ ਕਰ ਲਓ, ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਗੱਲਬਾਤ ਕਰੋ, ਬੈਂਕ ਵਾਲਿਆਂ ਨੂੰ ਜਾ ਕੇ ਦੱਸੋ ਕਿ ਭਾਈ ਆਹ ਕੁਛ ਹੋ ਰਿਹਾ ਮੇਰੇ ਨਾਲ। ਪੈਸੇ ਟ੍ਰਾਂਸਫਰ ਕਰਨ ਦੀ ਗਲਤੀ ਕਦੇ ਵੀ ਨਾ ਕਰੋ। ਬਹੁਤ ਸਾਰੇ ਲੋਕਾਂ ਦੇ ਪਰਿਵਾਰਕ ਮੈਂਬਰ ਵਿਦੇਸ਼ 'ਚ ਵਸਦੇ ਆ, ਉਹਨਾਂ ਨੂੰ ਬੜੇ ਆਸਾਨੀ ਦੇ ਨਾਲ ਜਿਹੜਾ ਉਹ ਫਸਾਉਂਦੇ ਆ। ਮੈਂ ਫੇਰ ਕਹਿ ਦਿਆਂ ਕਿ ਇਹਦੇ ਵਿੱਚ ਅਨਪੜ੍ਹ, ਅਧਪੜ੍ਹ ਜਾਂ ਪੜ੍ਹੇ ਲਿਖੇ ਦਾ ਮਸਲਾ ਨਹੀਂ। ਹਰ ਤਰ੍ਹਾਂ ਦੇ ਲੋਕ ਇਹਨਾਂ ਠੱਗੀਆਂ ਦਾ ਜਿਹੜਾ ਉਹ ਪਿਛਲੇ ਸਮੇਂ ਦੇ ਵਿੱਚ ਸ਼ਿਕਾਰ ਹੋਏ ਆ, ਪਰ ਹੁਣ ਤੁਸੀਂ ਸ਼ਿਕਾਰ ਨਾ ਹੋਵੋ। ਇਸ ਕਰਕੇ ਅਸੀਂ Prime Asia TV ਵੱਲੋਂ ਵੀ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜੇ ਕੋਈ ਇਸ ਤਰੀਕੇ ਦੀ ਗੱਲ ਆਉਂਦੀ ਹੈ ਤੇ ਤੁਰੰਤ ਸ਼ਿਕਾਇਤ ਕਰੋ। ਮੈਂ ਈਮੇਲ ਐਡਰੈਸ, ਵੈਬਸਾਈਟ ਵੀ ਤੁਹਾਨੂੰ ਦੱਸ ਦਿੰਦਾ ਹੈ, www.cybercrime.gov.in। ਇੱਥੇ ਵੀ ਤੁਸੀਂ ਸ਼ਿਕਾਇਤ ਈਮੇਲ ਕਰਕੇ ਦੇ ਸਕਦੇ ਹੋ, ਇੱਥੇ ਵੀ ਤੁਸੀਂ ਜਾਣਕਾਰੀ ਆਪਣੀ ਕਰ ਸਕਦੇ ਹੋ, ਪਰ 1930 ਨੰਬਰ ਤਾਂ ਸਾਰੇ ਭਾਰਤ ਦੇ ਵਿੱਚ ਬੜਾ ਆਸਾਨ ਨੰਬਰ ਹੈ। ਸੋ ਇਹਨਾਂ ਤੋਂ ਡਰੋ ਨਾ, ਘਬਰਾਓ ਨਾ, ਕਿਸੇ ਦੇ ਨਾਲੋਂ ਜਾਣਕਾਰੀ ਸਾਂਝੀ ਕਰੋ। ਆਪਣੇ ਬਹੁਤ ਮਿਹਨਤ ਦੇ ਨਾਲ ਕਮਾਏ ਹੋਏ ਪੈਸੇ ਇਹਨਾਂ ਠੱਗਾਂ ਦੀ ਜੇਬ ਦੇ ਵਿੱਚ ਆਪਾਂ ਨਾ ਪਾਈਏ, ਇੱਕ ਦੂਸਰੇ ਦੇ ਨਾਲ ਗੱਲ ਜ਼ਰੂਰ ਕਰੀਏ, ਇਹ ਬਹੁਤ ਜ਼ਰੂਰੀ ਹੈ। ਤੇ ਮੈਂ ਇਹ ਵੀ ਦੱਸ ਦਿਆਂ ਕਿ ਪੱਛਮੀ ਬੰਗਾਲ ਦੇ ਵਿੱਚ ਇੱਕ ਖੇਤੀਬਾੜੀ ਵਿਗਿਆਨੀ ਬੰਦਾ ਇਹਨਾਂ ਦੀ ਠੱਗੀ ਦਾ ਸ਼ਿਕਾਰ ਹੋ ਗਿਆ। ਖੇਤੀਬਾੜੀ ਵਿਗਿਆਨੀ ਬੰਦਾ ਕਰੋੜ ਰੁਪਈਏ ਦੇ ਕਰੀਬ ਉਹ ਤੋਂ ਠੱਗੀ ਮਾਰ ਗਏ ਬੰਦੇ, ਥੋੜੇ ਮਹੀਨੇ ਪਹਿਲਾਂ ਦੀ ਗੱਲ ਹੈ। ਪਰ ਉਹ ਕੇਸ ਅੱਗੇ ਤੁਰਿਆ, ਤੇ ਕੁਝ ਘੰਟੇ ਪਹਿਲਾਂ ਭਾਰਤ ਦੀ ਇੱਕ ਅਦਾਲਤ ਨੇ 9 ਬੰਦਿਆਂ ਦੀ ਗ੍ਰਿਫਤਾਰੀ ਤੋਂ ਬਾਅਦ, ਕੇਸ ਚੱਲਣ ਤੋਂ ਬਾਅਦ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਹੈ। ਸ਼ਾਇਦ ਉਹ ਪਹਿਲੇ ਕੇਸ ਹੈ ਡਿਜੀਟਲ ਅਰੈਸਟ ਤੋਂ ਬਾਅਦ ਕਿਸੇ ਨੂੰ ਸਜ਼ਾ ਹੋਣ ਦਾ। ਸਜ਼ਾ ਕਿੰਨੀ ਹੁੰਦੀ ਹੈ, ਆਉਣ ਵਾਲੀ ਤਰੀਕ ਦੇ ਉੱਤੇ ਕਲੀਅਰ ਹੋਣਾ, ਪਰ ਉਹ ਦੋਸ਼ੀ ਕਰਾਰ ਦਿੱਤੇ ਜਾ ਚੁੱਕੇ ਹੈ। ਇਸ ਕਰਕੇ ਪਹਿਲੀ ਗੱਲ, ਆਪ ਬਚੋ, ਜਾਗਰੂਕ ਰਹੋ। ਦੂਸਰੀ ਗੱਲ ਕਿ ਹੋ ਸਕਦਾ ਹੈ ਕਿ ਤੁਹਾਡੇ ਪਰਿਵਾਰ ਦੇ ਮੈਂਬਰ, ਤੁਹਾਡੇ ਰਿਸ਼ਤੇਦਾਰ, ਤੁਹਾਡੇ ਆਂਢੀ ਗੁਆਂਢੀ, ਉਹਨਾਂ ਦੇ ਵਿੱਚ ਕੋਈ ਨੌਜਵਾਨ ਬੰਦਾ, ਕੋਈ ਤਕਨੀਕ ਦੇ ਨਾਲ ਜੁੜਿਆ ਬੰਦਾ ਉਹਨਾਂ ਨੂੰ ਦੱਸਣ ਵਾਲਾ ਨਾ ਹੋਵੇ। ਸੋ ਘੱਟੋ ਘੱਟ ਆਪਣੇ ਘੇਰੇ ਦੇ ਸਾਰੇ ਬੰਦਿਆਂ ਨੂੰ ਇਹਨਾਂ ਚੀਜ਼ਾਂ ਦੇ ਪ੍ਰਤੀ ਅਵੇਅਰ ਜ਼ਰੂਰ ਕਰੋ, ਜਾਗਰੂਕ ਜ਼ਰੂਰ ਕਰੋ, ਤਾਂ ਜੋ ਲੱਖਾਂ ਦੀ ਗਿਣਤੀ ਦੇ ਵਿੱਚ ਵੱਜ ਰਹੀਆਂ ਹਰ ਸਾਲ ਠੱਗੀਆਂ ਨੂੰ ਆਪਾਂ ਕੁਝ ਹੱਦ ਤੱਕ ਲਗਾਮ ਜਿਹੜਾ ਉਹ ਦੇ ਸਕੀਏ। ਜੇ ਤੁਹਾਡੇ ਵਿੱਚੋਂ ਵੀ ਕਿਸੇ ਦੇ ਨਾਲ ਇਸ ਤਰ੍ਹਾਂ ਦੀ ਠੱਗੀ ਵੱਜੀ ਹੈ ਜਾਂ ਕਿਸੇ ਨੇ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਤੁਹਾਡੇ ਆਂਢ ਗੁਆਂਢ ਦੇ ਵਿੱਚ ਇਸ ਤਰੀਕੇ ਦਾ ਕੋਈ ਮਾਮਲਾ ਰਿਪੋਰਟ ਹੋਇਆ ਹੈ ਜਾਂ ਤੁਹਾਨੂੰ ਗੱਲ ਪਤਾ ਲੱਗੀ ਹੈ, ਤੁਸੀਂ ਟਿੱਪਣੀ ਰੂਪ ਦੇ ਵਿੱਚ ਜ਼ਰੂਰ ਜਿਹੜਾ ਉਹ ਸਾਰੀਆਂ ਚੀਜ਼ਾਂ ਨੂੰ ਲਿਖ ਸਕਦੇ ਹੋ। ਸੋ ਇਸ ਪ੍ਰੋਗਰਾਮ ਦਾ ਮਕਸਦ ਸਿਰਫ ਡਿਜੀਟਲ ਅਰੈਸਟ ਦੇ ਨਾਂ ਤੇ ਵੱਜ ਰਹੀ ਠੱਗੀ ਤੋਂ ਤੁਹਾਨੂੰ ਜਾਗਰੂਕ ਕਰਨ ਦਾ ਹੈ। ਤੁਹਾਨੂੰ ਪ੍ਰੋਗਰਾਮ ਕਿਹੋ ਜਿਹਾ ਲੱਗਾ, ਤੁਸੀਂ ਉਹਦੇ ਬਾਬਤ ਵੀ ਟਿੱਪਣੀ ਕਰ ਸਕਦੇ ਹੋ। ਸੋ ਮੈਨੂੰ ਪਰਮਵੀਰ ਸਿੰਘ ਬਾਠ ਨੂੰ ਇੱਥੇ ਹੀ ਦਿਓ ਆਗਿਆ। ਦੇਖਦੇ ਰਹਿਣਾ prime asia TV, ਤੁਹਾਡਾ ਆਪਣਾ, ਤੁਹਾਡੇ ਲਈ।